ਪੰਜਾਬ ਵਿੱਚ ਸ਼ਰੇਆਮ ਲੁੱਟਪਾਟ ਤੇ ਗੋਲੀਆਂ ਚੱਲਣ ਦੀਆਂ ਘਟਨਾਵਾਂ ਆਮ ਹੋ ਗਈਆਂ ਹਨ। ਬੀਤੀ ਦੇਰ ਰਾਤ ਬਟਾਲਾ ਪੁਲਿਸ ਅਧੀਨ ਆਉਂਦੇ ਪਿੰਡ ਗ੍ਰੰਥਗੜ੍ਹ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਇੱਕ Motercycle ਤੇ ਸਵਾਰ ਤਿੰਨ ਲੋਕਾਂ ਵੱਲੋਂ ਦੋ ਨੇ ਪਿੰਡ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਦੇ ਘਰ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਹ ਘਟਨਾ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ Motercycle ਸਵਾਰਾਂ ਨੇ ਪਹਿਲਾਂ ਘਰ ਦੇ ਬਾਹਰ ਰੇਕੀ ਕੀਤੀ, ਫਿਰ ਵਾਪਸ ਆਏ। ਦੋ ਵਿਅਕਤੀ Motercycle ਤੋਂ ਉਤਰ ਕੇ ਪੈਦਲ ਘਰ ਦੇ ਕੋਲ ਆਏ ਤੇ ਘਰ ਦੇ ਸਾਹਮਣੇ ਸੜਕ ਤੇ ਖਲੋ ਕੇ ਗੋਲੀਆਂ ਚਲਾ ਕੇ ਫਰਾਰ ਹੋ ਗਏ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਪੀੜਤ ਗੁਰਪ੍ਰੀਤ ਸਿੰਘ ਅਤੇ ਉਸਦੇ ਭਰਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪਿੰਡ ਵਿੱਚ ਉਹਨਾਂ ਦੀ ਪੁਰਾਣੀ ਰੰਜਿਸ਼ ਵੀ ਹੈ। ਉਹਨਾਂ ਨੇ ਕਿਹਾ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਲੇਕਿਨ ਇਸ ਘਟਨਾ ਨਾਲ ਪਰਿਵਾਰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਦੂਜੇ ਪਾਸੇ ਬਟਾਲਾ ਪੁਲਿਸ ਦੇ ਡੀਐਸਪੀ ਸੰਜੀਵ ਕੁਮਾਰ ਨੇ ਇਸ ਘਟਨਾ ਬਾਰੇ ਕਿਹਾ ਕਿ ਕੇਸ ਦਰਜ ਕਰ ਲਿਆ ਗਿਆ ਹੈ, ਜਾਂਚ ਸ਼ੁਰੂ ਕਰ ਦਿੱਤੀ ਹੈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਸਾਡਾ YouTube channel BBC International Radio subscribe ਜ਼ਰੂਰ ਕਰ ਲੈਣਾ।
ਕੀ ਨਾਮ ਹੈ ਜੀ?
ਨਵਦੀਪ ਸਿੰਘ।
ਤੇ ਕੀ ਕਹਿਣਾ ਚਾਹੁੰਦੇ ਇਸ ਘਟਨਾ ਬਾਰੇ?
ਕਹਿਣਾ ਸਰ, ਸਾਨੂੰ ਨਾ 20 ਮਾਰਚ ਨੂੰ ਪਹਿਲੋਂ ਵੀ ਉਹ ਜਿਨ੍ਹਾਂ ਨਾਲ ਸਾਡੀ ਲਾਗ ਡਾਟ ਸੀ ਨਾ, ਉਹਨਾਂ ਵੱਲੋਂ ਸਾਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੇਆਮ ਕਿ ਜਿੱਦਣ ਸਾਡਾ ਮਤਲਬ ਮੁੰਡਾ ਜੇਲ੍ਹ 'ਚੋਂ ਆ ਗਿਆ, ਅਸੀਂ ਤੁਹਾਡੀ ਫੈਮਿਲੀ 'ਚੋਂ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ। ਅਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ। ਅਸੀਂ ਆਖਿਆ ਕਿ ਚਲੋ ਸਾਡਾ ਇੱਦਾਂ ਹੀ ਲਿਬੜ ਜੂਗਾ। ਅਤੇ ਕੁਝ ਕੁ ਦਿਨ ਪਏ ਆ ਅਤੇ ਫਿਰ 10 ਕੁ ਦੇ ਕਰੀਬ ਸਾਡੇ ਗੇਟ 'ਤੇ ਮਤਲਬ ਫਾਇਰਿੰਗ ਮਾਰੀ ਗਈ।
ਕੀ ਘਟਨਾ ਵਾਪਰੀ ਆ ਸਰ?
ਰਾਤ ਸਰ ਬਹੁਤ ਦਹਿਸ਼ਤ ਭਰਾ ਮਾਹੌਲ ਸੀ ਅਤੇ ਮੈਂ ਤਾਂ ਹਜੇ ਮਤਲਬ ਅੰਦਰ ਉੱਠ ਕੇ ਗਿਆ ਹੀ ਹਾਂ ਅਤੇ ਜਦੋਂ ਖੜਾਕ ਆਇਆ, ਮੈਨੂੰ ਇੱਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਤਿੜਕੀ ਆ ਅਤੇ ਜਦੋਂ ਆ ਕੇ ਦੇਖਿਆ ਤਾਂ ਬਾਹਰ ਫਾਇਰਿੰਗ ਹੋਈ ਆ।
ਕੀ ਚਾਹੁੰਦੇ?
ਅਸੀਂ ਤਾਂ ਇਹੋ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ ਸਰ। ਕੱਲ੍ਹ ਨੂੰ ਇੱਦਾਂ ਕਿਸੇ ਹੋਰ ਦੇ ਵੀ ਮਾਰਨਗੇ, ਅੱਜ ਇੱਥੇ ਮਾਰੀਆਂ, ਕੱਲ੍ਹ ਨੂੰ ਹੋਰ ਵੀ ਕਿਸੇ ਦੇ ਮਾਰਨਗੇ।
ਪਰਿਵਾਰ 'ਚ ਕਿਸ ਤਰ੍ਹਾਂ ਦਾ
ਪਰਿਵਾਰ 'ਚ ਸਾਰੇ ਡਰੇ ਹੋਏ ਸੀ, ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰਾ ਉਦਾਸ ਸੀ। ਹਾਂਜੀ।
ਅਜੇ ਵੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ?
ਹਾਂਜੀ ਸਰ, ਖਤਰਾ ਹੈ, ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੇ ਸਿਸਟਮ ਮੁੰਡੇ ਦਾ, ਜਿਹਦੇ ਨਾਲ ਸਾਡੀ ਲਾਗ ਡਾਟ ਆ, ਇੰਸਟਾਗ੍ਰਾਮ ਵਗੈਰਾ ਸਭ ਕੁਝ ਅੰਦਰੋਂ ਚੱਲਦਾ ਗੋਇੰਦਵਾਲ ਜੇਲ੍ਹ 'ਚੋਂ।
ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ ਸਰ।
ਗੁਰਪ੍ਰੀਤ ਜੀ, ਕੀ ਇਹ ਸਾਰੀ ਘਟਨਾ ਵਾਪਰੀ ਹੈ ਤੇ ਕੀ ਕੁਝ ਨਜ਼ਰ ਆ ਰਿਹਾ ਹੈ?
ਸਰ, ਇਹ ਨਾ ਕੱਲ੍ਹ 10 ਵਜੇ ਰਾਤ ਦੀ ਗੱਲ ਆ। ਆਪਾਂ ਰੋਟੀ ਪਾਣੀ ਖਾ ਕੇ ਤਾਂ ਅੰਦਰ ਬੈਠੇ ਹੋਏ ਸੀ, ਫਿਰ ਸੌਂ ਗਏ ਅਤੇ ਅਚਾਨਕ ਦੇਖਦੇ ਹਾਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ ਅਤੇ ਜਦੋਂ ਅਸੀਂ ਆਪਣੇ ਸੀਸੀਟੀਵੀ ਚੈੱਕ ਕਰਦੇ ਹਾਂ, ਦੇਖਦੇ ਹਾਂ ਵੀ ਕੋਈ ਫਾਇਰ ਕਰ ਰਿਹਾ ਸੀਗਾ। ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ, ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ ਅਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ 'ਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ।
ਸੀਸੀਟੀਵੀ 'ਚ ਕੀ ਨਜ਼ਰ ਆ ਰਿਹਾ?
ਸੀਸੀਟੀਵੀ 'ਚ ਸਰ ਤਿੰਨ ਜਾਣੇ ਲੜਕੇ ਆਉਂਦੇ ਆ Motercycle 'ਤੇ, ਪਹਿਲਾਂ ਅੱਗੇ ਜਾਂਦੇ, ਫਿਰ ਪਿੱਛੇ ਆ ਕੇ ਦੇਖਦੇ ਆ ਮਾਹੌਲ, ਫਿਰ ਉਤਰ ਕੇ ਦੋ ਜਾਣੇ ਉਹਨਾਂ 'ਚੋਂ ਦੋ ਪਿਸਟਲ ਨਾਲ ਫਾਇਰ ਕਰਦੇ ਜੀ। ਫਾਇਰ ਕਰ ਹਾਂਜੀ।
ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਸੀ?
ਜੀ, ਪੁਲਿਸ ਮੌਕੇ 'ਤੇ ਆਈ ਸੀ, ਵਡਾਲਾ ਗ੍ਰੰਥੀਆਂ ਇੰਚਾਰਜ, ਚੌਂਕੀ ਇੰਚਾਰਜ ਵੀ ਪਹੁੰਚੇ ਸੀ, SHO Sekhwan ਵੀ, DSP Batala ਵੀ ਮੌਕੇ 'ਤੇ ਪਹੁੰਚੇ ਹੋਏ। ਉਹਨਾਂ ਨੇ ਸਾਰਾ ਕੁਛ ਦੇਖਿਆ, ਖੋਲ ਉਹਨਾਂ ਨੂੰ ਮਿਲ ਗਏ ਸੀਗੇ, ਸਾਰੀ CCTV ਉਹਨਾਂ ਨੇ ਦੇਖ ਲਈ ਹੈ, ਮੌਕਾ ਸਾਰਾ ਦੇਖ ਗਏ ਸੀ।
ਤੇ ਕੋਈ ਰੰਜਿਸ਼ ਕੋਈ ਕਿਸੇ ਨਾਲ ਤੁਹਾਡੀ ਜਾਂ ਕੋਈ ਧਮਕੀ ਮਿਲੀ ਹੋਵੇ ਪਹਿਲਾਂ ਜੇ ਜਿਸ ਤਰੀਕੇ ਦੀ ਵਾਰਦਾਤ ਹੋਈ?
ਸਰ, ਸਾਡਾ ਨਾ ਪਿੰਡ 'ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਕਿਸੇ ਸ਼ਖਸ ਵੱਲੋਂ ਵੀ ਉਹ ਗਲਤ ਕੰਮ ਪਿੰਡ 'ਚ ਕਰਦੇ ਸੀ, ਆਪਾਂ ਉਹਨਾਂ ਨੂੰ ਰੋਕਦੇ ਸੀਗੇ। ਉਹਨਾਂ ਨੇ ਇਸੇ ਚੱਕਰ 'ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲਓ ਕਰਕੇ ਸਾਡੇ 'ਤੇ ਪਰਚਾ ਕਰਵਾ ਤਾ ਉਲਟ। ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ, ਉਹ ਵੀ ਜ਼ਬਤ ਕਰ ਲਿਆ ਗਿਆ, ਜੋ ਕਿ ਸਾਡਾ ਸੇਫਟੀ ਲਈ ਸੀਗਾ, ਅਸੀਂ ਯੂਜ਼ ਕਰਿਆ। ਅਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ, ਸਾਡੀ ਹੋਰ ਲਾਗੇ ਛਾਗੇ ਕਿਤੇ ਵੀ ਕੋਈ ਖਹਿਬਾਜ਼ੀ ਨਹੀਂ ਹੈਗੀ। ਬਸ ਉਹੀ ਇੱਕ ਸ਼ਖਸ ਆ, ਦੋ ਦੋ ਤਿੰਨ ਘਰ ਆ ਪਿੰਡ 'ਚ ਜਿਨ੍ਹਾਂ ਨਾਲ ਸਾਡੀ ਖਹਿਬਾਜ਼ੀ, ਜਿਨ੍ਹਾਂ ਵੱਲੋਂ ਇਹ ਕੁਛ ਕੀਤਾ ਗਿਆ।
ਜੇ ਪਰਿਵਾਰ ਜਾਗਦਾ ਹੁੰਦਾ ਜਾਂ ਵਿਹੜੇ 'ਚ ਹੁੰਦੇ, ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਸਰ, ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀਗੀ, ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਦਾ। ਇਸ ਟਾਈਮ ਨਾ ਦੀਦੀ ਹੁਣੀ ਕੈਨੇਡਾ ਆ, ਉਹਨਾਂ ਦਾ ਕਾਲ ਆਉਂਦੀ ਹੁੰਦੀ ਆ ਅਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਦਾ ਕਈ ਵਾਰੀ। ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ।
ਕੀ ਚਾਹੁੰਦੇ ਤੁਸੀਂ?
ਸਰ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ।